ਪਿੰਜਦਾ ਏ ਰੂੰ ਮਾਹੀਆ, ਵੇਖ ਚੰਗਾ ਤੂੰ ਲੱਗਣਾ ਹਾਏ, ਤੇ ਦੂਜਾ ਦੂਜਾ ਵੀ ਤੂੰ ਮਾਹੀਆ, ਦੂਜਾ ਦੂਜਾ ਵੀ ਤੂੰ।
ਗੁੱਗੂ ਗਿੱਲ ਦੇ ਘਰ ਪਹੁੰਚੇ ਪੰਜਾਬੀ ਮਸ਼ਹੂਰ ਗਾਇਕ ਜਸਬੀਰ ਜੱਸੀ। ਤੁਹਾਨੂੰ ਦੱਸ ਦਈਏ ਕਿ ਗਾਇਕ ਜਸਬੀਰ ਜੱਸੀ ਜੋ ਕਿ ਗੁੱਗੂ ਗਿੱਲ ਦੇ ਘਰ ਉਹਨਾਂ ਦੀ ਸਿਹਤ ਦਾ ਹਾਲ ਚਾਲ ਪੁੱਛਣ ਦੇ ਲਈ ਪਹੁੰਚੇ ਹੋਏ ਸੀ, ਜਿੱਥੇ ਉਹਨਾਂ ਦੇ ਵੱਲੋਂ ਆਪਣੀ ਗਾਇਕੀ ਤੇ ਆਪਣੇ ਗਾਣਿਆਂ ਦੇ ਨਾਲ ਗੁੱਗੂ ਗਿੱਲ ਦੇ ਸਾਹਮਣੇ ਉਹਨਾਂ ਦੇ ਵੱਲੋਂ ਮਹਿਫਿਲ ਵੀ ਲਗਾਈ ਗਈ। ਤਾਂ ਤਸਵੀਰਾਂ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਗਾਇਕ ਜਸਬੀਰ ਜੱਸੀ ਜੋ ਕਿ ਆਪਣੇ ਗਾਇਕੀ ਤੇ ਆਪਣੇ ਗਾਣਿਆਂ ਦੇ ਅੰਦਾਜ਼ ਦੇ ਵਿੱਚ ਜਾਣੇ ਜਾਂਦੇ ਨੇ, ਤਾਂ ਜਦੋਂ ਆਪਣਾ ਗਾਣਾ ਗਾਉਂਦੇ ਨੇ ਤਾਂ ਕਿਸ ਤਰ੍ਹਾਂ ਗੁੱਗੂ ਗਿੱਲ ਵੀ ਉਹਨਾਂ ਦੇ ਗਾਣਿਆਂ ਤੇ ਝੂਮਦੇ ਦਿਖਾਈ ਦਿੰਦੇ ਨੇ। ਤਾਂ ਇਸ ਮਹਿਫਿਲ ਦੀ ਛੋਟੀ ਜਿਹੀ ਕਲਿੱਪ ਗੁੱਗੂ ਗਿੱਲ ਨੇ ਆਪਣੇ ਸੋਸ਼ਲ ਮੀਡੀਆ ਤੇ ਪਾਈ ਹੈ ਤੇ ਲੋਕਾਂ ਦੇ ਵੱਲੋਂ ਇਸ ਵੀਡੀਓ ਕਲਿੱਪ ਨੂੰ ਕਾਫੀ ਪਿਆਰ ਦਿੱਤਾ ਜਾ ਰਿਹਾ ਹੈ।
ਪਿੰਜਦਾ ਏ ਰੂੰ ਮਾਹੀਆ, ਵੇਖ ਚੰਗਾ ਤੂੰ ਲੱਗਣਾ ਹਾਏ, ਤੇ ਦੂਜਾ ਦੂਜਾ ਵੀ ਤੂੰ ਮਾਹੀਆ, ਦੂਜਾ ਦੂਜਾ ਵੀ ਤੂੰ।
ਇੱਕ ਬੂਟਾ ਓ ਕਾਏ ਦਾ,
ਹਾਏ ਹਾਏ, ਕਿਆ ਬਾਤ ਹੈ!
ਹੋ ਇੱਕ ਬੂਟਾ ਓ ਕਾਏ ਦਾ, ਹਾਏ ਇੱਕ ਬੂਟਾ ਓ ਕਾਏ ਦਾ, ਉਹ ਲੱਖਾਂ ਹੀ ਇਬਾਦਤਾਂ ਨੇ, ਮੂੰਹ ਤੱਕ ਲੈਣਾ ਮਾਹੀਏ ਦਾ। ਹੋ ਮੂੰਹ ਆਪ ਜੈਸੇ ਮਾਹੀਏ ਦਾ ਮੂੰਹ ਤੱਕ।
ਉਹ ਚਿੱਟੇ ਰੰਗ ਦਾ ਬਦਾਮ ਹੋਸੀ, ਚਿੱਟੇ ਰੰਗ ਦਾ ਬਦਾਮ ਹੋਸੀ। ਮੈਂ ਤਾਂ ਵੀਰਾ ਵੀ ਤੇ ਮੈਂ ਵੀ ਚੁਣ ਚੁਣ ਕੇ ਲਿਆ ਰਿਹਾ ਵੀ ਜਿਹੜੇ ਤੁਹਾਡੇ ਤੇ ਹੀ ਆ। ਹੋ ਜਿਉਂਦਿਆਂ ਮੈਂ ਨੌਕਰ, ਮੋਇਆਂ ਮਿੱਟੀ ਵੀ ਗੁਲਾਮ ਹੋਸੀ।
ਮੋਇਆਂ ਮਿੱਟੀ ਵੀ ਗੁਲਾਮ ਹੋਸੀ।
ਸਿਰਾ ਬਾਈ, ਸਿਰਾ ਜੀ।
ਬਹੁਤ ਸੋਹਣਾ ਗਾਇਆ। ਵਰਡਿੰਗ ਚ ਦੇਖੋ ਕਿੰਨਾ ਅ, ਤੁਹਾਡਾ
ਇਹ ਗਾਇਕੀ ਨਹੀਂ ਮਿਲਦੀ ਸੱਚੀ।